ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਉਹ ਇੱਕ ਕਿਤਾਬ ਆ ਤੇ ਬਾਕੀ ਇਹ ਮੋਟਾ ਝੋਨਾ ਲਾਇਆ।
ਅੱਛਾ, ਅੱਛਾ।
ਇਹ ਇੱਥੇ
ਨਹੀਂ, ਇਹ ਲਾਇਆ ਵੀ ਅੰਕਲ ਹੋਣਾਂ ਨੇ ਲੇਟ ਲਾਇਆ ਸੀ, ਹਨਾ?
ਆਹੋ, ਇਹ ਛੇਤੀ ਪੱਕਦਾ ਨਾ।
ਅੱਛਾ।
ਥੋੜਾ ਜਿਹਾ ਪੱਕਦਾ।
ਅੰਕਲ ਹੋਣੀ ਸ਼ਾਰਪ ਮਾਈਂਡ ਆ, ਸੋਚ ਕੇ ਚੱਲਦੇ। ਸਾਡੇ ਵਰਗੇ ਜਿਹੜਾ ਆਇਆ ਉਹ ਨੱਪ ਦੋ। ਨਹੀਂ ਫਿਰ ਅੰਕਲ ਜੀ, ਕਿੰਨੀ ਕਾਟ ਕਿੰਨੀ ਕੱਟੀ ਹੋਣਾ?
ਇਹ ਆ ਗਈ। ਇਹਦਾ
ਫਿਰ ਮੈਂ ਕਹਿੰਦਾ ਵੀ ਉਹ ਆੜ੍ਹਤੀਏ ਤੇ ਸੁੱਟਣਾ ਸਹੀ ਨਹੀਂ ਆ?
ਹੈਂ?
ਆੜ੍ਹਤੀਏ ਤੇ।
ਕਿਹੜੇ ਦੇ?
ਉਹਦੇ, ਸ਼ਹਿਰ ਵਾਲੇ ਦੇ।
ਉਹਨੇ ਵੀ ਐਤਕੀਂ ਫੁੱਲ ਫੁੱਲ ਆਈ ਕਰਨੀ ਬੜਾ ਤੇ ਰਹੇ ਸਾਡੇ ਗੱਲਾਂ ਕਰਨ।
ਹਾਂ।
ਕਰਾਹ ਫੇਰ ਫੂਰ ਕੇ ਐਂ ਪੱਧਰਾ ਕੀਤਾ ਥਾਂ ਕਿਤੇ।
ਕਿੱਥੇ?
ਸਾਰਾ ਫੋਲ ਫਾਲ ਕੇ ਸੁਕਾ ਕੇ ਆਏ।
ਅੱਛਾ।
ਸ਼ਹਿਰ ਆਂਦੇ ਓਦਾਂ ਸਾਰੇ ਹੀ ਮੰਡੀ ਵਾਲੇ ਜਿੰਨੇ ਆ ਨਾ ਸ਼ਹਿਰ, ਸੁਕਾ ਕੇ ਤੇ ਫੇਰ ਪੱਖਾ ਲਾ ਕੇ ਤੇ ਫੇਰ ਤੋਲਦੇ ਆ।
ਹਾਂ।
ਰੇਟ ਪੂਰਾ ਲਾਉਂਦੇ ਆ।
ਅੱਛਾ।
ਸੁਕਾਉਂਦੇ ਆ ਪੂਰਾ।
ਹਾਂ, ਹਾਂ।
ਉਹਦਾ ਉਹ ਕੰਡੀਲੇ ਆ ਨਾ, ਕੰਡੀਲੇ ਵੀ ਏਦਾਂ ਟਰਾਲੀ ਧਰਾ, ਓਦਾਂ ਹੀ ਮਤਲਬ ਤਲਾ ਲਈਦਾ ਵਾ।
ਅੱਛਾ।
ਟਰਾਲੀ ਛੱਡੀ।
ਨਹੀਂ, ਉਹਦਾ ਅੰਕਲ ਜੀ ਤੁਹਾਨੂੰ ਸੰਤੁਸ਼ਟੀ ਆ ਵੀ ਮਤਲਬ ਰੇਟ ਪੂਰਾ, ਮਤਲਬ ਠੀਕ ਠਾਕ ਹੋ ਗਿਆ ਵਾ ਝੋਨਾ?
ਹਾਂ।
ਝੋਨਾ ਵਧੀਆ ਹੋ ਗਿਆ ਠੀਕ ਠਾਕ?
ਝੋਨਾ? ਸਾਡਾ? ਝੋਨਾ ਤਾਂ ਠੀਕ ਹੀ ਹੋ ਗਿਆ ਵਾ। 1.5 ਕੁਇੰਟਲ ਨਿਕਲਿਆ ਵਾ।
ਕਿੱਦਾਂ ਭਲਾ? ਹਾਂ। ਆ ਜਿਹੜਾ? ਓ ਯਾਰ, ਸਾਡਾ ਤਾਂ ਮੈਂ ਤੇ ਨਾ ਬਹੁਤ, ਬਹੁਤ ਹਟਵੀਂ ਆ।
ਸਮੇਂ ਨਾਲ ਸਮਾਂ ਬਦਲ ਗਿਆ ਨਾ। ਪਹਿਲਾਂ ਪਿਆਰ ਮੁਹੱਬਤ ਹੁੰਦਾ ਸੀ। ਹਾਂ, ਜਦੋਂ ਉਦੋਂ ਪ੍ਰੇਮ ਪਿਆਰ ਹੁੰਦਾ ਸੀ ਤੇ ਜਨਤਾ ਕਹਿੰਦੀ ਸੀ ਵੀ ਅਸੀਂ ਇੱਕ ਦੂਜੇ ਦੇ ਲਾਗੇ ਰਹੀਏ, ਦੂਰ ਨਾ ਚੱਲ ਜਾਈਏ। ਹਾਂ, ਨਹੀਂ ਤੇ ਅਸੀਂ ਮਕਾਨ ਜਿਹੜੀ ਮੇਰੀ ਅੱਜ ਦੀ ਹੋਸ਼ ਆ ਤੇ ਮੈਂ ਉੱਥੇ ਆਪਣੀ ਪੈਲੀ ਦੇ ਨਾਲੇ ਸੂਏ ਦਾ, ਨਾਲੇ ਨਿਕਾਸ ਦਾ ਕੋਈ ਮੈਨੂੰ ਉਹ ਨਹੀਂ ਸੀ ਹੋਣਾ। ਜਿਹੜਾ ਜਿੰਨਾ ਵੀ ਨਿਕਾਸ ਆ ਮੈਂ ਉੱਥੇ ਪਾ ਦਿਆ ਕਰਨਾ ਸੀ ਸੂਏ 'ਚ। ਹੁਣ ਨਾ ਇੱਥੇ ਨਿਕਾਸ ਆ, ਨਾ ਲੈਣ ਨਾ ਦੇਣ। ਚਲੋ ਟਾਈਮ ਕੱਢਣਾ ਵਾ, ਟਾਈਮ ਨਿਕਲ ਹੀ ਜਾਂਦਾ ਵਾ ਭਾਜੀ, ਜਿੱਦਾਂ ਵੀ ਆ ਨਾ, ਮਾੜਾ ਚੰਗਾ ਨਿਕਲ ਜਾਂਦਾ। ਉੱਥੇ ਪੈਲੀ 'ਚ ਸਾਡਾ ਬੜਾ ਸੂਤਰ ਆਉਣਾ ਸੀ, ਜਿੱਦਾਂ ਮੰਨ ਲਾ ਫਰੰਟ ਤੇ ਆ ਨਾ, ਇਹ ਵੀ ਬੜੇ ਵਧੀਆ ਚੀਜ਼ ਆ, ਜੋ ਮਰਜ਼ੀ ਹੈ ਨਾ ਆਪਣਾ ਕਰੀ ਆ। ਇਹ ਵੀ ਵਧੀਆ ਚੀਜ਼ ਬਣ ਜਾਣੀ ਹੈ ਜਦੋਂ ਬਣ ਗਿਆ ਨਾ, ਤਿਆਰ ਹੋ ਗਿਆ।
ਤਿਆਰ ਹੋ ਗਿਆ ਫਿਰ ਤੇ ਵੇਖਿਓ।
ਹਾਂ ਹਾਂ, ਉਹ ਮੈਂ ਉਹ ਸ਼ੇਰੇ ਨੂੰ ਵੀ ਕਹਿਣ ਡਿਆ ਸੀ, ਮੈਂ ਕਿਹਾ ਯਾਰ ਇੱਕ ਸਾਡਾ ਤੰਦਰਾ ਜਿਹਾ ਲਾਉਣ ਦਾ ਇਰਾਦਾ ਅੱਗੇ ਫਰੰਟ ਤੇ, ਤੇ ਨਾਲ ਇੱਕ ਸ਼ਟਰ।
ਆਹ ਸਟੀਲ ਭਾਜੀ ਲਵਾਇਓ।
ਹਾਂ ਹਾਂ, ਜਿਹੜਾ ਸੋਹਣਾ ਲੱਗੇ।
ਆਹ ਸਟੀਲ ਵਾਲਾ।
ਆਹ ਸਟੀਲ ਵਾਲਾ ਲਵਾ ਲਾਂਗੇ।
ਬਾਹਰ ਭਾਵੇਂ ਸ਼ੀਸ਼ੇ ਵਿੱਚ ਲਵਾ ਦੇ।
ਉਹ ਖੁੱਲ੍ਹਣ ਵਾਲਾ ਹੁੰਦਾ, ਖੁੱਲ੍ਹਣ ਵਾਲਾ?
ਇਹ ਹਾਂਜੀ ਭਾਜੀ, ਜਿਹੜਾ ਵਿੱਚ ਸਟੀਲ ਪਾਈ ਹੁੰਦੀ ਨਾ, ਬਾਰੀਆਂ ਵੀ ਖੁੱਲ ਜਾਂਦੀਆਂ।
ਹਾਂ। ਅੱਛਾ ਅੱਛਾ, ਇੱਕ ਫਿਕਸ ਵੀ ਆਉਣ ਡਿਆ ਨਾ?
ਹਾਂਜੀ।
ਫਿਕਸ, ਫਿਕਸ।
ਆਹ ਇੱਕ ਫਿਕਸ ਹੁੰਦਾ।
ਫਿਕਸ ਦਾ ਕੀ ਲੋੜ ਆ, ਅਸੀਂ ਤੇ ਹਵਾ ਜਿਹੜੀ ਕ੍ਰੋਸ ਹੋਵੇ।
ਹਾਂਜੀ, ਫਿਕਸ ਦਾ ਨਹੀਂ ਕੋਈ ਫਾਇਦਾ।
ਹਾਂ, ਉਹਦਾ ਤੇ ਜਾਂ ਆਪਾਂ ਸ਼ਟਰ ਵੀ ਚੁੱਕਦਾ, ਉਹ ਵੀ ਹਵਾ ਕ੍ਰੋਸ ਹੀ ਆ। ਰਿਹਾ ਤੇ ਖੁੱਲ੍ਹਾ ਹੀ ਕਰਨਾ ਏ। ਹੋਰ ਜੀ ਕੀ ਹਾਲ ਜੀ? ਕੱਲ੍ਹ ਫਿਰ ਡੈਂਟਿੰਗ ਫੈਂਟਿੰਗ ਤੇ ਲੱਗ ਗਿਆ ਟਾਈਮ, ਤੇ ਡੈਂਟਿੰਗ ਫੈਂਟਿੰਗ ਤੁਸੀਂ ਵੇਖ ਹੀ ਸਕਦੇ ਹੋ। ਤੇ ਹੁਣ ਮੈਂ ਕਿਹਾ ਆਪਣੇ ਖੇਤਾਂ ਵੱਲ ਨੂੰ ਚੱਲੀਏ, ਖੇਤਾਂ ਦੀ ਤੁਹਾਨੂੰ ਦਿਖਾਉਂਦੇ। ਝੋਨੇ ਗਏ ਪੱਕ, ਤਰੇਲਾਂ ਭਰ ਜਾਣਾ ਜੇ, ਹੁਣ ਕੀ ਕਰੀਏ, ਜਾਈਏ ਕਿ ਨਾ? ਦੁਪਹਿਰਾਂ ਨੂੰ ਚੱਲਾਂ ਜਾਣਾ, ਹੋਰ ਰਹਿਣ ਦੇ। ਆਹ ਆ 1121 ਆ, ਇਹ ਵਿਸ ਗਈ ਆ, ਪੱਤਲ ਪੁੱਤਲੀ ਪੈ ਗਈ ਇਹਨੂੰ ਲੱਗਦਾ। ਤੇ ਆਹ ਵੇਖੋ, ਵਾਕਿਆ ਤਾਂ ਕਹਿੰਦੇ 5 ਕਿਲੋ ਕਾੜ ਕੱਢਦੇ, ਉਹ ਮੈਂ ਕਹਿੰਦਾ ਸੱਚੇ ਹੀ ਆ, ਉਹ ਪੱਤਲ ਹੀ ਬੜੀ ਆ। ਆਹ ਮੰਨੇ ਪਰਮੰਨੇ ਬੰਦੇ ਦਾ ਹੀ ਝੋਨਾ। ਆਪਣਾ ਵੀ ਐਤਕੀਂ ਐਡਵਾਂਸ ਹੀ ਲੱਗਾ ਸੀ, ਆਪਣਾ ਵੀ ਮੰਨਿਆ ਪਰਮੰਨਿਆ ਹੀ ਆ। ਕਹਿਣ ਦਾ ਇਹ ਆ ਵੀ ਗੱਲ ਕਰਨ ਡਿਆ ਸੀ, ਮੈਂ ਕਿਹਾ ਆਪਣੇ ਹੱਥੀਂ ਲਾ ਕੇ ਗਿਆ ਸੀ ਤੇ ਹੁਣ ਵੱਢ ਲੈਣਾ ਹੈ ਨਾ। ਬੜਾ ਸਕੂਨ ਆਉਂਦਾ ਇਹਨਾਂ ਚੀਜ਼ਾਂ ਦਾ, ਜਦੋਂ ਬੰਦੇ ਨੇ ਆਪ ਫਸਲ ਲਾਈ ਹੋਵੇ, ਬਾਅਦ ਚ ਵੱਢੇ ਤੇ ਝਾੜ ਵੇਖੇ ਤੇ ਔਸਤ ਵੇਖੇ ਹਨਾ।
ਹੋਰ ਦੱਸੋ ਕਿੱਦਾਂ, ਠੀਕ ਠਾਕ? ਚੰਗਾ ਜੀ।
ਉਹ ਅੰਸ਼ ਬਾਬਾ ਜੱਲੋ ਸਾਹਿਬ ਵਾ।
ਪਿੱਛੇ ਨੂੰ ਕਰ, ਇੱਧਰ ਨੂੰ ਮੇਰਾ।
ਬਾਬਾ ਜੱਲੋ ਸਾਹਿਬ ਉਹ ਪੁੱਤ। ਜਿੱਥੇ ਪਹਿਲੇ ਦਿਨ ਗਏ ਉਹ ਹੈਗਾ ਤੀਰਥ ਸਾਹਿਬ।
ਜਿਹੜਾ ਬਾਅਦ ਚੋਂ, ਬਾਅਦ ਚੋਂ।
ਉਹ ਬਾਬਾ ਜੱਲੋ ਸਾਹਿਬ।
ਛੁਟਕੀ।
ਜਿੱਥੋਂ ਸਬਜ਼ੀ ਲਈ।
ਅਰੇ ਛੁਟਕੀ।
ਹੈਲੋ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਕੀ ਗੱਲ ਵਾ ਓਏ? ਨਿੱਕਾ ਜਿਹਾ ਮੂੰਹ ਕੀਤਾ ਹੁਣ ਪੁੱਤ। ਮੇਰੇ ਆਉਣ ਦੀ ਖੁਸ਼ੀ ਚ ਹੋ ਗਿਆ ਨਾ ਮੂੰਹ ਨਿੱਕਾ।
ਹੈਲੋ।
ਖੁਸ਼ੀ ਜੀ ਤੋਂ ਵੱਡਾ ਹੋਣਾ।
ਜਦ ਫੇਰ ਉੱਠ ਜਾਣਾ, ਫਿਰ ਇਹਨੇ ਵੱਡਾ ਰਹਿਣਾ ਵਾ।
ਜਦੋਂ ਤੁਸੀਂ ਫੇਰ ਆਉਣਾ ਨਾ, ਉਦੋਂ ਹੋਰ ਵੱਡਾ ਹੋ ਜਾਣਾ।
ਹੁਣ ਕਰਦੇ ਨਹੀਂ ਕੋਈ ਗੱਲਬਾਤ ਕਿ ਕੈਮਰਾ ਚੱਲਣ ਡਿਆ, ਤੁਸੀਂ ਚੁੱਪ ਹੀ ਕਰ ਗਈਆਂ?
ਕਰਦੇ
ਹਾਂ।
ਸੂਟ ਬਣਾ ਕੇ ਦੇਣੇ।
ਆਈ।
ਉਦਾਂ ਮੈਂ ਕਿਹਾ ਸੱਪ ਸੁੱਪ
ਢਿੱਲਾ ਢਿੱਲਾ ਹੋਣਾ।
ਘਾਹ ਹੀ ਬੜਾ ਚੜ੍ਹਿਆ।
ਬਣਾਉਣੇ ਆ ਕਿ ਹੁਣ ਕੀ ਮੇਕਅਪ ਦਾ ਸਮਾਨ ਤੁਸੀਂ ਲਓਗੇ, ਕੀ ਲਓਗੇ?
ਕਹਿੰਦਾ ਕਿਹਨੇ ਕਰਨਾ ਮੇਕਅਪ?
ਮੇਕਅਪ ਵਿਆਹ ਵਾ ਸਵੇਰੇ, ਸਵੇਰੇ ਵਿਆਹ ਜਾਣਾ।
ਇੱਕ 2 ਤਰੀਕ ਨੂੰ ਗਏ, ਇੱਕ ਹੁਣ ਅੱਜ ਜਾਣਾ।
ਸਭ ਵਧੀਆ। ਮੰਮੀ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਾਰੇ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।
ਹੋਰ ਕੈਸੇ ਹੋ?
ਕੈਸੇ ਨਹੀਂ, ਹਿੰਦੀ ਨਹੀਂ ਮਾਰਨੀ ਮੰਮੀ। ਕਿਹਨੂੰ ਕਰਨੀ, ਨਿੱਕੀ ਨੂੰ?
ਹਾਂ, ਪੁੱਤ ਕਰ।
ਛੁਟਕੀ ਨੂੰ?
ਹਾਂ, ਚੁਟਕੀ ਨੂੰ ਕਰਦੀ ਆ, ਅੰਸ਼ ਦੀ।
ਹਾਂ, ਪੁੱਤ ਬੋਲੀ ਦਾ ਹੀ ਵਾ। ਤੈਨੂੰ ਬਹੁਤ ਪਿਆਰ ਕਰਦੇ ਆ, ਕਹਿੰਦੇ ਛੁਟਕੀ ਦੀ ਵੀਡੀਓ ਬਣਾਇਆ ਕਰ। ਛੁਟਕੀ ਦੇ ਸਾਰੇ ਦੰਦ ਉੱਡ ਰਹੇ ਆ। ਛੁਟਕੀ ਦਾ ਜਿਹੜਾ ਮੂੰਹ ਬਣਾ ਗਿਆ ਖਰਾਬ ਹੋਇਆ। ਇੱਕ ਆਹ ਛੁਟਕੀ ਆ।
ਸਮਾਈਲ ਕਰੋ, ਸਮਾਈਲ, ਸਮਾਈਲ।
ਰੀਤ, ਅੰਸ਼ ਵੀ ਬੋਲਦਾ ਨਹੀਂ। ਰੀਤ ਵੇਖੀਂ ਕਿੱਦਾਂ ਬੋਲਦਾ ਰੀਤ।
ਰੀਤ ਬਣਾਊਗਾ ਵਲੋਗ।
ਔਰ ਰੀਤ ਤੇ ਸਗੋਂ ਮੇਰਾ ਮੋਬਾਈਲ ਵੀ ਫੜ ਲੈਂਦੀ ਹੁੰਦੀ ਵੀ ਮੈਂ ਮਾਮਾ ਬਣਾਉਣੀ ਆ। ਤੇ ਹੁਣ ਤੁਸੀਂ ਇਹ ਤੇ ਦੱਸੋ ਆਪਾਂ ਜਾ ਕਿੱਥੇ ਰਹੇ ਆ? ਇਹ ਗੱਡੀ ਤੇ ਕੱਢ ਲਈ ਤੇ ਹੁਣ ਰੋਡ ਪਲਾਨ ਹੋਣਾ ਅੱਜ ਤੁਹਾਡਾ।
ਨਹੀਂ ਨਹੀਂ, ਤੁਸੀਂ ਤੀਰਥ ਸਾਹਿਬ ਮੱਥਾ ਟੇਕ ਕੇ ਨਾ ਫਿਰ ਆਪਾਂ ਜਾਂਦੇ ਹਾਂ ਘੁਮਾਣੀ। ਘੁਮਾਣੀ ਆਪਾਂ ਥੋੜਾ ਜਿਹਾ ਲੈਣਾ ਸੌਦਾ।
ਹਾਂ।
ਤੇ ਸੌਦਾ ਲੈ ਕੇ ਤੇ ਫਿਰ ਮੈਂ ਕਰਾਉਣੀ ਥ੍ਰੈਡਿੰਗ ਤੇ ਕੋਈ ਇੱਕ ਅੱਧਾ ਲੀੜਾ ਕੱਪੜਾ ਦੇਖ ਲਾਂਗੇ।
ਅੱਛਾ।
ਜੇ ਜ਼ਿਆਦਾ ਲੈ ਕੇ ਦੇਣਾ ਹੋਊਗਾ
ਉਹ ਤੁਹਾਡੀ ਖੁਸ਼ੀ।
ਕੀ ਲੈ ਕੇ ਦੇਣੇ?
ਕੱਪੜੇ।
ਕੱਪੜੇ, ਲੀੜੇ।
ਕੱਪੜੇ ਤੁਹਾਡੇ ਵਾਧੂ ਆ ਕਿ ਤੁਸੀਂ ਸਗੋਂ ਮੈਨੂੰ ਲੈ ਕੇ ਦਿਓ।
ਰਹਿਮਤ ਤੇ ਅੰਸ਼।
ਗਾੜੀ ਸਰਦੀ ਆ।
ਨਹੀਂ ਲੈਣੇ, ਨਹੀਂ ਲੈਣੇ ਕੱਪੜੇ।
ਪਾਪਾ ਆਏ, ਪਾਪਾ ਆਉਣ ਦੀ ਖੁਸ਼ੀ ਚ ਹੈ ਨਾ।
ਨਿਆਣਿਆਂ ਦੇ ਲੈਣੇ ਆ?
ਅੰਸ਼ ਦੇ ਦੇਖ ਲਾਂਗੇ ਤੇ ਰਹਿਮਤ ਦੀ ਤੇ ਹੈਗੀ ਡਰੈਸ।
ਮੈਨੂੰ ਪਾਪਾ ਵਾਸਤੇ ਲੈ ਕੇ।
ਇਹਦਾ ਮੰਮੀ ਕੁੜੀ ਦਾ, ਨਿੱਕੀ ਦਾ ਨਾ ਬਲੱਡ ਟੈਸਟ ਜਿਹਾ ਕਰਾਈਏ, ਖੂਨ ਚੈੱਕ ਕਰਾਈਏ ਕਿੰਨਾ ਹੈ। ਨਹੀਂ ਤਾਂ ਸ਼ੀਸ਼ੀ ਸ਼ੂਸ਼ੀ ਨੂੰ ਨਾ ਦੂਜੀ ਤਾਕਤ ਵਾਲੀ ਪਈ ਹੈ ਨਾ।
ਹਾਂ। ਕੋਈ ਨਹੀਂ, ਲੈ ਲਾ।
ਆਪਾਂ ਆ ਗਏ ਪਿੰਡ। ਆਹ ਸਾਡੇ ਪਿੰਡ ਦੀ ਫਿਰਨੀ ਆ, ਬਹੁਤ ਵਧੀਆ ਪੰਚਾਇਤ ਘਰ। ਅੱਗੇ ਘਾਓ ਆ ਰਿਹਾ। ਘਾਓ, ਤੂੰ ਕਿੱਧਰ ਨੂੰ ਜਾਣਾ ਵਾ?
ਵੇਖੀ ਹੁਣ ਗੱਲ।
ਘਾਓ ਵਿਖਾਈਏ।
ਗਾਈ ਗਾਈ ਆ।
ਗਾਈ ਤਾਂ ਹੈਗਾ ਹੀ ਬਹੁਤਾ, ਜਿਹੜਾ ਪਿੱਛੇ ਬੈਠਾ ਉਹ ਘਾਓ ਆ।
ਕਿਸੇ ਦੇ ਪੱਠੇ ਵੱਧਦੇ ਹੁਣ ਤੇ ਇਹਨੂੰ ਆਦਤ ਪੈ ਗਈ ਨਾ।
ਆਹ ਕਿੰਨੇ ਦੁਕਾਨ ਖੋਲ ਲਈ ਇੱਥੇ?
ਇਹ ਖੋਲੀ ਜਾਂਦੇ ਆਪਣੇ ਨੇ, ਗੁਰਮੁਖ ਦਾ ਭਰਾ ਜਿਹੜਾ ਸੇਮਾ।
ਅੱਛਾ।
ਉਹਨੇ ਖੋਲੀ ਆ, ਹਰ ਇੱਕ ਚੀਜ਼ ਰੱਖੀ ਹੋਈ ਹੈ।
ਹਾਂ।
ਮਿਲ ਜਾਂਦਾ ਮਿਲਕ ਭੁਜੀਆ, ਬਿਸਕੁਟ, ਕੋਈ ਠੰਡੇ, ਚੀਜ਼ਾਂ ਬੱਚਿਆਂ ਦੇ ਖਾਣ ਵਾਲੀਆਂ।
ਅੱਛਾ। ਰਾਹ ਹੀ ਬੜਾ ਵਧੀਆ ਅੱਗੇ ਤੇ।
ਬਹੁਤ, ਇਹ ਸਦਾ ਹੀ ਇੱਦਾਂ ਰਹਿੰਦਾ।
ਹੁਣ ਬਣਨ ਲੱਗਾ ਵਾ ਪੁੱਤ, ਬਣ ਜਾਣਾ ਜਦੋਂ ਦੂਜੀ ਛੁੱਟੀ ਆਏਗਾ ਤੈਨੂੰ ਬਣ ਜਾਣਾ ਵਾ ਝੋਨੇ।
ਉਦੋਂ ਨੂੰ ਦੂਜਾ ਸਰਪੰਚ ਚੇਂਜ ਹੋ ਜਾਣਾ ਜਦੋਂ ਨੂੰ ਬਣਨਾ। ਇਹ ਹੁਣ ਕਿੱਧਰੋਂ ਜਾਈਏ ਆਪਾਂ?
ਇੱਧਰੋਂ ਦੀ ਦੱਸੀ ਆ, ਏਦਾਂ ਦਾ ਹੀ ਆ ਸਭ।
ਇੱਧਰ ਨੂੰ ਚੱਲੀਏ।
ਇੱਧਰੋਂ ਨਹੀਂ ਜਾਇਆ ਜਾਣਾ।
ਜਾਇਆ ਜਾਣਾ ਨਾ ਚਲੋ ਅੰਦਰ ਤੋਂ ਵਾਹਿਗੁਰੂ ਜੀ।
ਗੁਰਦੁਆਰਾ ਤੀਰ ਸਾਹਿਬ ਨਮਸਕਾਰ ਕਰ ਰਹੀਏ ਫਿਰ।
ਹਾਂਜੀ। ਸੁੱਖ ਬਟੂਆ ਲਿਆਂਦਾ ਕੋਮਲ ਦਾ?
ਕੰਪਨੀ ਦਾ ਪਰਸ ਤੇ ਉਹ ਉੱਥੇ ਪਿਆ
ਹੂੰ।
ਗਿੱਠੀ ਤੇ।
ਪਾ ਲਿਆ, ਪਾ ਲਿਆ ਮੈਂ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਮੈਂ ਕਿਹਾ ਬੰਦਾ ਸਾਡੇ ਪੰਜ ਪੰਜ
ਛਿਟਕੀ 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 ਮੇਰੀ ਛਿਟਕੀ।
ਛਾਲ ਕਰ ਦੋ, ਛਾਲ ਕਰ ਦੋ, ਭਾਈ ਕਰ ਦੋ।
ਨਹੀਂ, ਮਾਸੜ
ਹਨ।
ਲੈ ਵੀ ਅਮਰ ਸਿੰਘ, ਤੇਰੇ ਘਰੇ ਜਾਣ ਡਿਆ ਹੁਣ।
ਰਾਤ ਦਾ ਰਾਤੀ ਮੈਂ
ਹੁਣ ਤੂੰ ਮੂਵਮੈਂਟ ਵੇਖਣੀ ਆ ਘਰ ਦੀ, ਠੀਕ ਆ?
ਕੋਮਲ ਨਾਲੇ ਮਾਸੜ ਰਾਤ ਦਾ ਵਿਚਾਰਾ।
ਹੂੰ। ਅਸਲ ਨੂੰ ਮੈਂ ਵੇਖ ਲਾ ਅਮਰ ਤਾਂ ਕਿੰਨੇ ਫੋਨ ਕੀਤੇ ਸੀ, ਉਹਦੇ ਅਜੇ ਤੱਕ ਬੌੜਿਆ ਨਹੀਂ ਆ, ਪਤਾ ਨਹੀਂ ਰੁੱਸਿਆ ਹੀ ਉਹ ਲੱਗਦਾ।
ਰਾਤ ਐ ਖੰਗੂਰੇ ਮਾਰ ਕੇ ਗਿਆ।
ਅੱਛਾ, ਕੀ ਕਹਿੰਦਾ?
ਹਾਂ, ਕਹਿੰਦਾ ਚੱਕ ਕੇ ਅੰਦਰ ਰੱਖ ਲੈਣ ਲੱਗੇ, ਮੈਂ ਮੈਨੂੰ ਪਾ ਕੇ ਦੇ ਜਾ ਥੋੜੀ ਬਹੁਤ।
ਹਾਂ।
ਮੈਂ ਕਿਹਾ ਉੱਥੇ ਕਿਹੜਾ ਜਾਣਾ ਆ ਹੁੰਦਾ ਕੋਮਲ ਹੁੰਦਾ ਪਾ ਕੇ ਦੇ ਜਾਂਦਾ।
ਫਿਰ ਐ ਬਾਹਾਂ ਮਾਰਦਾ ਗਿਆ ਮਾਸੜ। ਰਹਿਣ ਦੋ ਮੈਂ ਵਿੱਚ।
ਤੇ ਜੇ ਨਹੀਂ ਤਾਂ ਤੁਹਾਨੂੰ ਹਾਈ ਤੂੰ ਪਾ ਲਾ ਤੇ ਰੁਪਈਏ 100।
ਅਮਰ ਤਾਂ ਤੁਹਾਡਾ ਵੀ ਰਾਹ ਮੇਰੇ ਬਹੁਤ ਬਹੁਤ ਵਧੀਆ ਹੀ ਆ। ਚਲ ਇੱਥੇ ਸੁੱਖ ਬਣਾ।
ਚੱਲ ਕੋਈ ਨੀ। ਕਿਹੜੀ ਬਾਤ
ਇੱਧਰ ਲਿਆ ਮੇਰੇ ਲਈ।
1.25 ਲੱਖ ਮੈਨੂੰ ਤਾਂ ਨਹੀਂ ਦਿੰਦੇ।
ਤੁਹਾਡੀ ਇੱਕ ਮਿੰਟ, ਤੁਹਾਡੀ ਵਾਲਾ ਸੁਲਾ ਕਰਾਵਾਂ, ਉੱਥੇ ਬਹਿਣ ਲੱਗੇ। ਚੱਲ, ਤੁਹਾਡੀ ਲੜਾਈ ਕਿਹੜੀ ਚੀਜ਼ ਦੀ ਹੈ? ਦੱਸੋ।
ਕੋਮਲ ਇਹ ਹੀਰਾ ਤੋੜ ਦੇ।
میں تے ڈردی پھردی۔
وڈھ سکدی آ، سینئر آ۔
اوہ آہندی میں وڈھ کے
چ بہہ۔ ہور ਮਾਸੀ ਸੁਣਾ ਗੱਲਬਾਤ, ਰਾਜੀ ਬਾਜੀ ਆ?
ਬਸ।
ਹੈਂ?
ਬਸ।
ਚੱਲ ਵਧੀਆ, ਕੋਈ ਨਹੀਂ।
ਇਹ ਅਮਰਤ ਦਾ ਠੀਕ ਠਾਕ ਅਮਰਤ?
ਚੜ੍ਹਦੀ ਕਲਾ ਨਾ।
ਕੀ ਆਂਦਾ? ਕੁਛ ਤੇ ਆਂਦਾ ਵਾ, ਲੁਕਾਉਣ ਡਈ ਮੇਰੇ ਤੋਂ ਗੱਲਾਂ।
ਉਹਦਾ ਆਹ ਦਿਨ ਕਿੱਡੇ ਵਧੀਆ ਹੁੰਦੇ ਨਾ ਮੰਮੀ।
ਆਹ ਦਿਨ ਬੜੇ ਵਧੀਆ।
ਬੜੇ ਸੋਹਣੇ ਲੱਗਣ ਡੇ ਆਹ ਦਿਨ, ਹਨਾ?
ਹਾਂ, ਖਿੜੇ ਖਿੜੇ ਜਿਹੇ।
ਉਹ ਤਾਂ ਦੀਵਾਲੀ ਜਿਹੀ ਵੀ ਆਉਂਦੀ ਹੁੰਦੀ ਨਾ, ਤੇ ਉਦਾਂ ਹੀ ਬੰਦੇ ਦਾ ਹੁੰਦਾ ਵਾ।
ਮੌਸਮ ਜਿਹਾ ਬਦਲਦਾ ਨਾ ਰੁੱਤ ਜੀ ਉਹਦੇ ਨਾਲ।
ਨਵ ਕਹਿੰਦਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਸਮੈਲ ਆਉਂਦੀ ਹੁੰਦੀ ਦੀਵਾਲੀ ਦੀ।
ਹਾਂ, ਨਹੀਂ ਆਉਂਦੀ ਆ ਕਿ।
ਹੈਂ? ਮਹਿਕ ਜਿਹੀ ਆਉਂਦੀ ਆ ਬਈ, ਮੰਮੀ ਨੇ ਕਹਿ ਤਾ ਆਉਂਦੀ ਆ ਮਹਿਕ।
ਨਹੀਂ, ਮਹਿਕ ਜੀ ਆਉਂਦੀ। ਜਿੱਦਾਂ ਕੋਈ ਨਾ, ਕੋਈ ਨਵਾਂ ਜਿਹਾ ਹੋਣ ਵਾਲਾ ਹੁੰਦਾ।
ਹਾਂ, ਹਾਂ।
ਹਰ ਸਾਲ ਏਦਾਂ ਹੁੰਦਾ।
ਸਹੀ ਗੱਲ।
ਜਾ ਵੇ ਭਰਾ, ਵੀਡੀਓ ਬਣਾ। ਵੀਡੀਓ ਨਿਆਣਿਆਂ ਵੇਖਣੀ, ਉਹਨਾਂ ਆਖਣਾ ਕੀ।
ਨਾ, ਨਾ, ਵਧੀਆ ਵਾ। ਨਹੀਂ, ਇਹ ਬਣੀ ਆ ਫਿਰ ਝੋਟੀ ਅੱਗੇ? ਇਹ ਅਮਰਤ ਲੈ ਕੇ ਆਇਆ ਸੀ ਨਾ? ਤੇ ਆਹ ਮੱਝ? ਨਹੀਂ, ਅੱਗੇ ਕਿੱਦਾਂ? ਅਮਰਤ, ਆ ਵੇਖ ਲਾ। ਤੂੰ ਜਾਗ ਲਾਈ ਤੇ ਵੇਖ ਲਾ, ਰੌਣਕ ਹੋ ਗਈ ਓ। ਆ ਵੀ ਕੱਟੀ ਆ। ਆਹ ਜਿਹੜਾ ਸ਼ੈੱਡ ਪਾਇਆ ਸੀ ਕਿਹਨੇ, ਅਮਰਤ ਨੇ ਪਾਇਆ ਸੀ? ਆਹ ਡਿੱਗ ਜਾਣਾ, ਇਹ ਲੱਕੜ ਲੁੱਕੜ ਟੁੱਟੀ ਓ। ਸਿਆਲ ਆਉਣ ਵਾਲਾ ਇੱਥੇ, ਉਹ ਬੰਨ੍ਹ ਹੁਣ ਛੰਨ ਜੀ। ਵਧੀਆ ਵੇਖਿਆ, ਕਹਿੰਦੇ ਜਾਗ ਲਾਓ, ਬਾਕੀ ਆਟੋਮੈਟਿਕ ਦਹੀਂ ਜੰਮ ਜਾਂਦਾ। ਗੱਲ ਸਹੀ ਆ ਨਾ ਮੰਮੀ?
ਫਰਕ ਤਾਂ ਹੈ ਹੀ ਆ। ਟੀਨਾ ਪਾ ਭਰਾ।
ਮਾਸੀ ਖਾ। ਭੁਜੀਆ ਬੜਾ ਕਰੰਚੀ। ਤੂੰ ਖਾਣਾ ਮੰਮੀ? ਨਹੀਂ? ਹੈ ਕਰੰਚੀ ਹੈਗਾ। ਅਚਾਰ ਜਿਹੇ ਵਾਲਾ ਭੁਜੀਆ ਮੰਮੀ, ਜਿਹਦਾ ਅਚਾਰ ਜਿਹਾ ਨਹੀਂ ਹੁੰਦਾ? ਹੈਨਾ? ਨਹੀਂ ਹੁੰਦਾ, ਅਚਾਰੀ ਭੁਜੀਆ ਵੀ ਹੁੰਦਾ। ਉਹਨੇ ਕੱਟਿਆ।
ਤੁਹਾਨੂੰ ਦਿੱਤਾ ਨਹੀਂ? ਪੋਲੀਥੀਨ ਚ ਪਾ ਕੇ ਲਿਆਂਦਾ ਸੀ ਇੱਕ ਵਾਰੀ।
ਕਿੱਥੇ ਪਿੱਛੇ ਰੱਖਿਆ ਅੰਮੀ? ਕਿੱਥੇ? ਪੋਲੀਥੀਨ ਫੜਾ ਦਿੰਦਾ। ਆਹੋ, ਖੁੱਲ੍ਹਾ ਹੀ ਆ। ਅੱਛਾ, ਹੈ ਤਾਂ ਨਹੀਂ ਕੋਈ ਹੋਰ?
ਤੇ ਦੱਸਤਾ ਤੇ ਉਹ ਪੈ ਜਾਣਾ, ਇੰਨਾ ਨਿੱਕਾ ਹੋ ਜੂਗਾ।
ਉੱਥੇ ਨਾ ਜਿੱਥੇ ਮੈਂ ਵੱਢਣ ਡਿਆ ਸੀ ਨਾ, ਉਹਦੇ ਨਾਲ ਹੀ ਜਿੱਥੇ ਅੰਦਰ ਵਾਰ ਸੁੱਟਿਆ ਸੀ, ਜਿੱਥੇ ਇੱਟਾਂ ਉਟਾਂ।
ਆਹੋ, ਤੇ ਇਹੋ ਪੈ ਜਾਣਾ ਕੱਢ ਕੇ, ਉਹ ਇੰਨਾ ਨਿੱਕਾ ਹੋ ਜੂਗਾ ਫਿਰ।
ਇਹ ਗਰਿਆ।
ਉਹ ਲੰਮਾ ਹੀ ਹੁੰਦਾ ਤੇ ਨਾਲੇ ਟਿਕਦਾ, ਉਹ ਵਧੀਆ ਹੀ।
ਆਏ ਯਾਰ, ਰਹਿ ਪਾ ਤੂੰ ਇੱਥੇ ਪੁੱਤ। ਬਹਿ ਜਾ ਮੰਮੀ।
ਕੱਢ ਕੇ ਲੈ ਚੱਲਿਆ।
ਮੈਂ ਕਰਾਂ ਸਟਾਰਟ ਕਿ ਬਹਿ ਜਾਏਂਗੀ? ਬਹਿ ਜਾਓ ਸੁੱਖ ਤੁਸੀਂ। ਚੰਗਾ ਪਵਨ। ਬਸ ਆ ਗਏ, ਘੰਟੇ ਤੱਕ ਆ ਜਾਣਾ।
ਅੰਸ਼ੂ ਨਹੀਂ ਤੇ ਨਾ।
ਇਹ ਤੇ ਖਰੋਟ ਬੜਾ ਪਾਉਂਦੀ ਆ। ਮੰਮਾ, ਫੋਨ ਤੁਹਾਡੇ ਕੋਲ ਆ ਨਾ?
ਫੋਨ ਉੱਥੇ ਛੱਡ ਆਈ ਆ, ਫੜਾਈ। ਹਾਂ, ਨੀਨਾ ਜੀ।
ਹੱਥ ਨਾ ਦੇ ਲੈ।
ਫੋਨ ਫੜੀ ਕਰਨੀ। ਫੋਨ ਫੜਿਆ। ਲੈ ਫੜ ਲਿਆ।
ਨਾ, ਨਾ, ਹੋਰ ਬਹਿ ਜਾ, ਬਹਿ ਜਾ ਕੁੜੀਏ, ਬਹਿ ਜਾ। ਮਾਰ ਲਾ।
ਤੈਨੂੰ ਆਵਾਜ਼ਾਂ ਮਾਰਦਾ ਈ।
ਕਿਹਦਾ?
ਸੀਟਾਂ ਦਾ।
ਨਹੀਂ, ਤੇਰੇ ਹੱਥ ਬੰਨ੍ਹ ਦੇਣੇ ਹੁਣ ਮੈਂ। ਵਾਹਿਗੁਰੂ। ਕੀ ਆ? ਕੀ ਗੱਲ ਆ?
ਇਹਨਾਂ ਦਿਨਾਂ 'ਚ ਬੋਟੀ ਖੁਸ਼ਕ ਜਿਹੀ ਹੋਈ ਹੁੰਦੀ ਆ ਤੇ ਆਹ ਕਿੱਦਾਂ ਹਰੀ ਆ। ਚਲੋ। ਰਹਿਮਤ, ਕੀ ਆ? ਪੈਰਟ? ਬਾਹਰ ਨਾ ਜਾਵੇ, ਬਾਹਰ ਨਾ ਜਾਵੇ। ਵਾਹ। ਵਾਹ। ਲੱਗੇ।
ਜ਼ਿਆਦਾ ਨਹੀਂ ਮੈਂ ਜਾਣਦੀ ਵੀ ਗੁਰਦੁਆਰੇ ਦਾ ਇਤਿਹਾਸ ਇਹ ਆ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਦਮਦਮਾ ਸਾਹਿਬ ਤੋਂ ਤੀਰ ਮਾਰਿਆ ਸੀ।
ਹਾਂਜੀ।
ਇਹ ਤੀਰ ਸਾਹਿਬ ਗੁਰਦੁਆਰਾ ਵਾ।
ਹਾਂ।
ਇਹ ਪਿੰਡ ਸੋਹੀਆਂ ਤੇ ਧਾਰੀਵਾਲ ਦੇ ਨਜ਼ਦੀਕ ਪੈਂਦਾ ਤੇ ਚੀਮਾ ਤੇ
ਵਿੱਚ ਵਿਚਕਾਰ ਆ।
ਹਾਂ, ਸੈਂਟਰ ਦੇ ਵਿੱਚ ਆ।
ਵੀ ਬਹੁਤ ਇਤਿਹਾਸਿਕ ਜਗ੍ਹਾ ਆ।
ਬਹੁਤ ਇਤਿਹਾਸਿਕ ਤੇ ਚੜ੍ਹਦੀ ਕਲਾ ਵਾਲਾ, ਜੋ ਸੁੱਖ ਮੰਗੀਏ ਗੁਰੂ ਘਰਾਂ ਤੋਂ ਉਹ ਮਿਲਦਾ।
ਜੋ ਜੋ ਮਾਂਗੇ ਠਾਕੁਰ ਆਪਣੇ ਸੇ ਦੇਵੇ।
ਸੋਈ ਸੋਈ ਹਾਂਜੀ।
ਮੈਨੂੰ ਤਾਂ ਮੰਮੀ, ਮੈਂ ਅੱਗੇ ਵੀ ਕਿਹਾ ਨਾ ਵੀ ਹੱਥ ਤੇ ਸਰ੍ਹੋਂ ਜਮਾਈ ਆ, ਵੀ ਮਹਾਰਾਜ ਪਰਖਦਾ ਵੀ ਆ ਤੇ ਜੋ ਵੀ ਮਿਲਿਆ ਵਾ।
ਹਰ ਐਤਵਾਰ ਇੱਥੇ ਲੰਗਰ ਲੱਗਦੇ ਆ।
ਹਾਂ।
ਤੇ ਸੰਗਤਾਂ ਹੁੰਮ ਹੁਮਾ ਕੇ ਆਉਂਦੀਆਂ ਹਰ ਮੱਸਿਆ ਸੰਗਰਾਂਦ ਤੇ ਜੋ ਖਾਣ ਨੂੰ ਮੰਗੀਏ, ਜੋ ਪਾਉਣ ਨੂੰ ਮੰਗੀਏ, ਵਾਹਿਗੁਰੂ ਦਿੰਦਾ, ਪੁੱਤ ਪੁੱਤ ਸਭ ਕੁਛ ਦਿੰਦਾ।
ਆਹ ਮੇਰੇ ਦੋ ਪੋਤੇ ਆ।
ਹਾਂਜੀ, ਉਹਦੇ ਤੇ ਆ ਓਟ ਆਸਰਾ ਉਹਦਾ ਲੈ ਕੇ ਤੁਰੇ ਫਿਰਦੇ ਹਨਾ।
ਚਲੀਏ ਫਿਰ?
ਹਾਂਜੀ, ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਹ ਜਿਹੜਾ ਗੁਰਦੁਆਰਾ ਆ, ਇਹ ਬਾਬੇ ਬਕਾਲੇ ਵਾਲੇ ਬਾਬਿਆਂ ਦਾ ਵਾ, ਬਾਬੇ ਬਕਾਲੇ ਵਾਲਿਆਂ ਦਾ। ਉਹਨਾਂ ਦਾ ਹੀ ਇੱਥੇ ਜਿਹੜਾ ਸੇਵਾਦਾਰ ਆ, ਉਹ ਡਿਊਟੀ ਕਰਦੇ ਇੱਥੇ ਤੇ ਉਹਨਾਂ ਦੀ ਆ ਇੱਥੇ ਰਹਿਨੁਮਾਈ ਹੇਠ। ਬਾਕੀ ਬੜੀ ਚੜ੍ਹਦੀ ਕਲਾ ਮਹਾਰਾਜ। ਆਇਆ ਨਹੀਂ ਜਾਂਦਾ, ਪਰ ਇਹ ਆ ਵੀ ਟਾਈਮ ਚੋਂ ਟਾਈਮ ਕੱਢ ਕੇ, ਟਾਈਮ ਖਰਾਬ ਨਹੀਂ ਆਪਾਂ ਕਹਿ ਸਕਦੇ, ਸਾਰਾ ਟਾਈਮ ਉਹਦਾ ਹੀ ਆ। ਇੱਥੇ ਇੱਕ ਦਿਨ ਉਦਣ ਆਪਾਂ ਅਖੰਡ ਪਾਠ ਸਾਹਿਬ ਕਰਾਇਆ ਤੇ ਬਾਬੇ ਨੇ ਬੜੀ ਵਧੀਆ ਕਥਾ ਸੁਣਾਈ ਵੀ ਆਪਾਂ ਲੋਕੀ ਕਹਿੰਦੇ ਵੀ ਟਾਈਮ ਕੱਢਣਾ ਚਾਹੀਦਾ, ਸਾਰਾ ਟਾਈਮ ਤੇ ਉਹਦਾ ਗੁਰੂ ਮਹਾਰਾਜ ਦਾ, ਤੇ ਜੇ ਨਹੀਂ ਕੱਢਣਾ ਤੇ ਉਹਨੇ ਫਿਰ ਕਢਾ ਲੈਣਾ, ਫਿਰ ਤੁਹਾਡਾ ਖਰਾਬ ਵੀ ਕਰੇਗਾ ਟਾਈਮ। ਉਦਣ ਨਹੀਂ ਕਹਿਣ ਡੇ ਬਾਬਾ?
ਹਾਂਜੀ।
ਵੀ ਆਪਾਂ ਕਹਿੰਦੇ ਵੀ ਬੜਾ ਔਖਾ ਟਾਈਮ ਕੱਢਿਆ ਵਾ।
ਹਾਂਜੀ।
ਤੇ ਬਾਬਾ ਕਹਿੰਦਾ ਵੀ ਟਾਈਮ ਤੇ ਸਾਰਾ ਉਹਦਾ ਹੀ ਆ।
ਉਹਦਾ ਹੀ ਆ।
ਤੂੰ ਕਿੱਦਾਂ ਕੱਢ ਲਿਆ ਹਨਾ? ਹਾਂਜੀ। ਇੱਥੇ ਤੀਰ ਸਾਹਿਬ ਵਾਲਾ ਬਾਬਾ।
ਹਾਂਜੀ, ਗੱਲ ਏਦਾਂ ਵੀ ਟਾਈਮ ਉਹੀ ਲਿਆਉਂਦਾ ਵਾ, ਔਖੇ ਸੌਖੇ ਸਭ ਉਹਦੀ ਰਚਨਾ ਵਾ, ਉਹਦੀ ਰਚਨਾ 'ਚ ਹੀ ਸਭ ਕੁਛ ਹੁੰਦਾ। ਜੇ ਸਾਨੂੰ ਜੰਮਦੇ ਨੂੰ ਸੁੱਖ ਮਿਲ ਜੇ ਕੋਈ ਤੇ ਵਾਹਿਗੁਰੂ, ਫੇਰ ਤੇ ਆਪਾਂ ਵਾਹਿਗੁਰੂ ਨੂੰ ਯਾਦ ਹੀ ਨਹੀਂ ਕਰਦੇ, ਹਨਾ? ਇਹ ਥੋੜ੍ਹਾ ਬਹੁਤਾ ਸਾਨੂੰ ਸੱਟ ਲੱਗਦੀ ਆ ਤੇ ਫੇਰ ਅਸੀਂ ਕਹਿੰਦੇ, ਹਾਏ ਮਾਂ, ਜਿੱਦਾਂ ਆਖੀਦਾ ਰੱਬਾ ਬਚਾ ਲਾ ਹੁਣ। ਲੱਭੀਆਂ ਲੱਭੀਆਂ ਤੂੰ ਜਦੋਂ ਬਚਾ ਮਾਲਕਾ।
ਹੁਣ ਇਹ ਆ ਵੀਡੀਓ ਵੀ ਲੁਕ ਲੁਕ ਕੇ ਬਣਾਉਣੀ ਪੈਂਦੀ ਏ। ਲਓ ਜੀ ਮਿੱਤਰੋ, ਅਸੀਂ ਕਰ ਲਈ ਸ਼ਾਪਿੰਗ ਅੰਸ਼ਦੀਪ ਦੀ। ਅੰਸ਼ਦੀਪ, ਕੀ ਲਿਆ?
ਕੱਪੜੇ।
ਕੱਪੜੇ। ਇੱਕ ਮਿੰਟ, ਇੱਧਰ ਆ ਲਈ ਪੁੱਤ। ਕੋਈ ਨਹੀਂ, ਕੋਈ ਨੀ। ਕੀ ਖਾਣਾ? ਆਏ ਬਾਬਾ।
ਇਹ ਫੋਨ ਮੰਮਾ ਦਾ, ਮੰਮਾ ਦਾ।
ਜੂਸ ਹੀ ਪੀ ਲੈਂਦਾ ਹੈਗਾ, ਖਾਣਾ ਕੀ ਆ ਨਾ। ਵਧੀਆ ਨਾ।
ਖਾਣਾ ਖਾ ਲਿਆ ਨਾ ਤੇ?
ਆਈ ਜਾਂਦੇ ਹਨਾ।
ਉਹ ਕਿੱਥੇ?
ਇੱਧਰ ਆ।
ਜਿਹੜਾ ਤੁਸੀਂ ਕਹਿੰਦੇ ਸੀਗੇ ਮੈਂ ਕੀ ਆਰਡਰ ਕੀਤਾ ਵਾ?
ਉਹ ਟ੍ਰਾਈਪੋਡ ਆ, DJI company ਦਾ। ਇੱਕ 4500 ਦੇ ਉਹ ਨੀ ਤੇ ਮਾਈਕ ਜਿਹੜੇ ਇੱਥੇ ਲਾਈ ਦੇ।
ਅੱਛਾ।
3500 ਦੇ ਆ।
ਅੱਛਾ।
ਕੀ ਕਰਦਾ ਓਏ? ਭੰਗੜੇ ਪਾਉਂਦਾ, ਭੰਗੜੇ ਪਾਉਂਦਾ, ਭੰਗੜੇ ਪਾਉਂਦਾ।
ਕਿਉਂ ਨਹੀਂ ਪੀਣਾ ਵਾ?
ਪੀਣਾ ਲੈ ਲੈ।
ਜੇ ਪੀਊਂਗਾ ਨਾ, ਇੱਧਰ ਆ, ਫਿਰ ਮੈਂ ਬਰਗਰ ਲੈ ਕੇ ਦੇਣਾ, ਨਹੀਂ ਤੇ ਲੈ ਕੇ ਨਹੀਂ ਦੇਣਾ। ਰੋੜਿਓ ਨਾ ਮੇਰਾ ਪੁੱਤ।
ਪੈਪ ਨਾਲ ਨਹੀਂ ਪੀਣਾ।
ਦੋ ਭਰ ਲੈਣੇ ਘੁੱਟ ਘੁੱਟ। ਏਦਾਂ ਪੀ ਮੇਰਾ ਪੁੱਤ।
ਲੈ ਪੁੱਤ ਪੀ। ਲੈ ਪੀ। ਪੀ ਲਾ। ਵੈਰੀ ਗੁੱਡ, ਸ਼ਾਬਾਸ਼। ਮੇਰੇ ਗੁੱਡ ਬੱਚਾ।
ਮੰਮੀ ਕੀ ਕਹਿੰਦੀ ਘੁੱਟ? ਹਾਂ, ਹਾਂ। ਜੇ ਮੰਮੀ ਇਹ ਫਿਨਿਸ਼ ਕਰੂਗੀ ਨਾ, ਫਿਰ ਬਰਗਰ ਲੈ ਕੇ ਦੇਣਾ ਇਹਨੂੰ।
ਨਾ ਪੁੱਤ, ਨਾ, ਨਾ, ਨਾ। ਤੂੰ ਛੋਟਾ ਨਾ ਅਜੇ। ਅੰਸ਼ ਛੋਟਾ ਹੋ ਜਾ ਫਿਰ। ਲੈ, ਪੀ। Very good, very good.
ਹੁਣ ਤੇ ਕੋਮਲ ਝੱਟ ਪੀ ਲੈਂਦੀ ਆ।
ਜੇ ਪੀਊਗੀ ਤੇ ਫਿਰ।
ਰੀਤ ਤੋਂ ਪਹਿਲਾਂ ਇਹ ਖਾ ਲੈਂਦੀ ਚੀਜ਼।
ਸੰਦੀਪ ਨੇ ਕਹਿਣਾ ਕਿੱਦਾਂ ਘੁੰਮਣ ਡਏ ਆ। ਤੂੰ ਆ, ਤੈਨੂੰ ਫਿਰ ਤੈਨੂੰ ਘੁਮਾਉਂਦੇ ਆ। ਹਨਾ ਮੰਮੀ?
ਹੋਰ ਕੀ? ਰੀਤ ਨੂੰ ਖਵਾਉਣਾ ਵਾ ਬਰਗਰ।
ਆਖਿਆ ਸੀ ਵਿਆਹ ਆ ਜਾ। ਤੈਨੂੰ ਲੈ ਜਾਵਾਂਗੇ।
ਪੀ ਲੈ।
ਹੋਰ ਪੀਣਾ ਜੇ? ਸਾਰਾ ਫਿਨਿਸ਼ ਕਰ। ਬਰਗਰ ਤੇ ਫੇਰ ਹੀ ਮਿਲਣਾ।
ਰਹਿਣ ਦੇ, ਸੁੱਟਣਾ ਕਿੱਥੇ?
ਹੁਣ ਜਦੋਂ ਉਤਰਾਂਗੇ ਨਾ, ਉਦੋਂ ਸੁੱਟ ਦੀਂ। ਠੀਕ ਹੈ?
ਮੇਰੇ ਪਾਸੇ ਜਾਲੀ ਲੱਗੀ, ਰੰਗ ਕਾਲਾ ਹੁੰਦਾ।
ਰੰਗ ਕਾਲਾ ਹੁੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਇੱਕ ਵਾਰੀ ਫੇਰ ਦੁਬਾਰਾ ਤੋਂ। ਅੱਜ ਦਾ ਇੰਨਾ ਕੁ ਵਲੌਗ ਸੀ।